ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਤਾਜ਼ੀਆਂ ਸੂਈਆਂ ਨੇ ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਆ। ਕਿੰਨੀਆਂ ਵਹਿੜਾਂ ਨੇ ਅੱਜ?
ਅੱਜ ਆਪਣੇ ਕੋਲ ਵਹਿੜਾਂ ਡਾਕਟਰ ਪੰਜ ਛੇ ਵਹਿੜਾਂ ਹੈਗੀਆਂ।
ਓਕੇ।
ਤਿੰਨ ਤਾਜ਼ੀਆਂ ਸੂਈਆਂ ਜਮਾਂ। ਤੇ ਆਹ ਤੜਕੀ ਸੂਈ ਹੈਗੀ।
ਠੀਕ ਆ।
ਤੇ ਇੱਕ ਆਪਣੇ ਕੋਲ ਤੜਕੀ ਆਈ ਆ ਸੂਈ ਸਵਾਈ ਵਹਿੜ।
ਠੀਕ ਆ ਬਾਈ।
ਹਾਂ ਬਈ।
ਤੇ ਮੁੱਲ ਜਾਇਜ਼ ਹੋਣਗੇ?
ਮੁੱਲ ਡਾਕਟਰ ਜਮਾਂ ਜਾਇਜ਼ ਹੋਣਗੇ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਆਪਾਂ ਨੇੜੇ।
ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 95014 ਬਈ 33579।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈ ਆਵੇ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਬਸ ਠੀਕ ਹੈ।
ਕਿਵੇਂ ਆਪਣੇ ਘਰੇ ਸੂਈ, ਇਹਦੀ ਜੇਰ ਆ ਬੱਠਲ ਚ ਪਈ ਹੈਗੀ।
ਠੀਕ ਹੈ। ਕਿਹੜਾ ਸੂਆ ਸੂਈ ਹੈ ਇਹ?
ਇਹ ਪਹਿਲਾ ਸੂਆ ਵੱਛੀ ਸੂਈ ਹੈ ਡਾਕਟਰ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਤੜਕੀ ਸੂਈ ਹੈਗੀ।
ਠੀਕ ਹੈ। ਜੇਰ ਪੈ ਗਈ ਹੈ?
ਜੇਰ ਪੈ ਗਈ ਡਾਕਟਰ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ। ਬੱਚਾ ਕੀ ਦੇਤਾ ਇਹਨੇ?
ਵੱਛਾ ਦੇਤਾ ਡਾਕਟਰ।
ਵੱਛਾ ਦੇਤਾ, ਠੀਕ।
ਤੇ ਦੰਦੋਂ ਵੀ ਚਾਰ ਦੰਦ ਦੀ ਹੈਗੀ, ਫਾਰਮ ਚੋਂ ਵੱਛੀ ਆਈ ਹੈਗੀ। ਤੇ ਬਾਕੀ ਡਾਕਟਰ ਭਲਾਂ ਭੁਲਾਂ ਜਿਹਾ ਪਾ ਗਈ ਵੱਛੀ।
ਸਹੀ ਹੈ।
ਬਾਕੀ ਲੇਵੇ ਲੂਵੇ ਦੀ ਮੰਨ ਕੇ ਚੱਲ ਕਦੋਂ ਵੱਛੀ ਨੇ ਦੁੱਧ ਤੇ ਆਉਣਾਗਾ, ਲੇਵੇ ਲੂਵੇ ਦਾ ਡਿਜ਼ਾਈਨ ਹੋਰ ਹੀ ਕੁਛ ਕਰ ਜਾਣਾ ਇਹਨੇ।
ਕਿਆ ਬਾਤ ਹੈ।
ਬਾਕੀ ਡਾਕਟਰ ਗੱਡੀ ਚੋਂ ਆਈ ਕਰਕੇ ਭਲਾਂ ਜਿਹਾ ਕਰ ਗਈ।
ਠੀਕ ਹੈ ਬਾਈ।
ਤੇ ਬਾਕੀ ਡਾਕਟਰ ਜਦੋਂ ਭਲਾਂ ਭਲਾਂ ਲੈ ਗਈ, ਥਣ ਥੁਣ ਕੱਲ ਇੰਨਾ ਗੱਭਣ ਦਾ ਬਿਖਰਵਾ ਸੀਗਾ, ਕਿੰਨਾ ਕਹਿ ਦਈਏ।
ਠੀਕ ਹੈ ਬਾਈ।
ਹੁਣ ਵੀ ਮੰਨ ਕੇ ਚੱਲ 2-2.5 ਕਿਲੋ ਬੱਚੇ ਨੂੰ ਦੁੱਧ ਪਿਆ ਹੈਗਾ, ਤੇ 3-4 ਕਿਲੋ ਚੋਇਆ ਹੈਗਾ।
ਠੀਕ ਆ।
ਤੇ ਆਥੋਂ ਡਾਕਟਰ ਜਦੋਂ ਵੱਛੀ ਢਿੱਲਾ ਢੁੱਲਾ ਕੱਢ ਗਈ, ਹੋਰ ਹੀ ਕੁਛ ਬਣ ਜਾਣਾ।
ਇਹਨੂੰ ਕਿ ਵੀਡੀਓ ਬਣਾਈ ਜਾਂਦਾ। ਠੀਕ ਆ। ਕੱਦ ਬਹੁਤ ਆ ਨਾ ਵਹਿੜ ਦਾ।
ਬਾਕੀ ਡਾਕਟਰ ਮੂੰਹੋਂ ਵੀ ਪਿਓਰ ਚਾਰ ਦੰਦ ਹੈਗੀ। ਬਾਕੀ ਕੁਆਲਿਟੀ ਦੇਖ ਵੱਛੀ ਦੀ, ਕੱਦ ਵਜਨ ਕਿੰਨਾ ਵੱਛੀ ਦਾ।
ਕਿਆ ਬਾਤ ਆ ਬਾਈ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਪ੍ਰਿੰਟ ਪ੍ਰਿੰਟ ਡਾਕਟਰ, ਬਾਕੀ ਸੀਮਨ ਡਿਟੇਲ ਸਾਰੀ ਦਿੱਤੀ ਸੀ ਬੰਦਿਆਂ ਨੇ। ਡੈਨਮਾਰਕ ਦਾ ਸੀਮਨ ਲੱਗਿਆ ਹੋਇਆ ਸੀ ਇਹਦੇ।
ਓਕੇ।
ਹਾਂ।
ਖੋਲੀਂ ਬਾਈ, ਤੋਰੀਂ ਮਾੜੀ। ਫੁੱਲ ਕੱਦ, ਫੁੱਲ ਬਰੀਡ, ਲੇਵਾ ਲੂਵਾ ਕਮਾਲ ਦਾ, ਮੂਹਰੋਂ ਲੇਵਾ ਚੈੱਕ ਕਰੋ, ਇੱਕ ਨੰਬਰ। ਥਣ ਥੁਣ ਬੜਾ ਚੰਗਾ।
ਬਾਕੀ ਡਾਕਟਰ ਥਣ ਤੇ ਵੱਛੀ ਤਾਂ ਸਟ੍ਰੇਟ ਸਟਰੂਟ ਤੇ ਅਡਰ ਦੀ ਕੁਆਲਿਟੀ ਕੁਆਲਿਟੀ ਚੈੱਕ ਕਰਾ ਵੱਛੀ।
ਸਹੀ ਗੱਲ।
ਤੁਰਦੀ ਥਣ ਖਲਿਆਰਦੀ।
ਕਿਆ
ਡਾਕਟਰ ਭਲਾ ਜਿਹਾ ਕਰਕੇ ਵੱਛੀ ਪਾ ਗਈ। ਤੇ ਥਣ ਬਿਖਰਵਾ ਬੁਖਰਵਾ ਡਾਕਟਰ ਪਹਿਲਣ ਵੱਛੀ ਦੇ, ਬਾਕੀ ਇਹਨਾਂ ਥਣ ਨਹੀਂ ਮੋਟਾ ਲੱਗਦਾ।
ਸਹੀ ਹੈ ਬਾਈ।
ਹਾਂ। ਬਾਕੀ ਡਾਕਟਰ ਇੱਥੇ ਰੋਕ ਲਈ। ਬਾਕੀ ਡਾਕਟਰ ਕੁਆਲਿਟੀ ਕੁਆਲਿਟੀ ਦੇਖ ਵੱਛੀ ਦਾ, ਤਾਹਾਂ ਤੋਂ ਪੱਧਰ ਪੁੱਧਰ ਵੱਛੀ ਕਿੰਨੀ ਹੈਗੀ।
ਕਿਆ ਬਾਤ ਆ ਬਾਈ। ਬਰੀਡ ਬਹੁਤ ਆ ਵਹਿੜ ਤੇ ਕਿ ਨਹੀਂ?
ਬਰੀਡ ਡਾਕਟਰ, ਬਾਕੀ ਦੁੱਧ ਵੀ ਡਾਕਟਰ 28-29 ਕਿਲੋ ਪਾ ਦੂ ਪਹਿਲਣ ਕੇ ਬੰਦੇ ਨੇ ਆਪਾਂ ਨੂੰ ਦੱਸਿਆ ਹੈਗਾ, ਉਹਨਾਂ ਕੋਲ ਵੱਛੀਆਂ ਆਈਆਂ।
ਠੀਕ ਹੈ ਵੀਰੇ।
ਹਾਂ।
ਤੇ ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਵੱਛੀ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ।
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ ਬਾਈ।
ਚਵਾਈ ਦੇਖ ਹਨਾ।
ਚਵਾਈ ਦੇਖ ਡਾਕਟਰ ਵੱਛੀ, ਨਾ ਇਹਦਾ ਹਿੱਲਣਾ ਚੱਲਣਾ ਹੈਗਾ।
ਸਹੀ ਗੱਲ ਆ।
ਤੇ ਬਾਕੀ ਡਾਕਟਰ ਭਲਾ ਭੁਲਾ ਹੈ ਦਾ ਵੱਛੀ ਦੇ।
ਕੱਲੀਆਂ ਭਲਾਂ ਦਾ ਕਰਕੇ ਥੋੜਾ ਜਿਹਾ ਉਹ ਆ, ਜਦੋਂ ਭਲਾਂ ਭੁਲਾਂ ਲਹਿ ਗਈਆਂ ਥਣ ਥੁਣ ਇੱਕ ਨੰਬਰ ਬਣ ਜਾਣਾ ਕਿ ਨਹੀਂ ਬਾਈ?
ਹਾਂ ਡਾਕਟਰ। ਬਾਕੀ ਉਹ ਸੂਣ ਕਰਕੇ ਆਪਾਂ ਨੂੰ ਉਹਦਾ ਮਿੱਠਾ ਮੁੱਠਾ ਪਾਉਣਾ ਪੈਂਦਾ ਹੈਗਾ।
ਸਹੀ ਆ। ਤੇ ਮੁੱਲ ਹੋਊਗਾ ਜਾਇਜ਼ ਤੇ ਲੇਵਾ ਲੂਵਾ ਠੰਡੀ, ਬਾਹਲੀ ਠੰਡੀ ਆ ਹਨਾ।
ਬਾਕੀ ਡਾਕਟਰ ਠੰਡੀ ਸੀਲ ਹੈ, ਬਾਕੀ ਕਿੰਨੀਆਂ ਕੁ ਧਾਰਾਂ ਮਾਰੀਆਂ ਨੇ ਕਿ ਦੁੱਧ ਹੈ ਡਾਕਟਰ ਭਲਾ ਭੁਲਾ ਵੱਛੀ ਦੇ।
ਲੇਵਾ ਲੂਵਾ।
ਤੇ ਡਾਕਟਰ ਭਲਾ ਭੁਲਾ ਕੱਢ ਕੇ ਮੁੱਠੀ ਆਸਣ ਲੱਗਿਆ ਵੱਛੀ ਦੇ ਜਮਾ।
ਕਿਆ ਬਾਤ। ਕਿਆ ਬਾਤ ਆ, ਕੱਦ ਹੀ ਬਹੁਤ ਯਾਰ ਬੈਠਦਾ ਹਨਾ।
ਬਾਕੀ ਡਾਕਟਰ ਕੱਦ ਪ੍ਰਿੰਟ ਦੇਖ ਇਧਰੋਂ ਵੱਛੀ ਦਾ।
ਸਹੀ ਗੱਲ ਆ। ਤੇ ਮੁੱਲ
28 29 ਕਿਲੋ ਦੁੱਧ ਕਹਿ ਕੇ ਦਿੱਤੇ ਡਾਕਟਰ, ਕਿੱਥੋਂ ਲਈ ਆ, ਬਾਕੀ ਆਪਾਂ ਕਹਿਣਾ ਨੀ ਕਿੰਨਾ ਦੁੱਧ ਦੇ ਦੂਗੀ।
ਸਹੀ ਆ ਬਾਈ।
ਬਾਕੀ ਲੇਵੇ ਅਟੈਚਮੈਂਟ ਡਾਕਟਰ ਤੇ ਬਰੀਕੀਆਂ ਬਰੂਕੀਆਂ ਕਿੰਨੀਆਂ ਕਹਦੀ ਓਨੀਆਂ ਲੱਗੀਆਂ ਬੈਠ ਨੂੰ।
ਸਹੀ ਆ ਬਾਈ। ਸਹੀ ਗੱਲ ਆ।
ਬਾਕੀ ਮਗਰ ਮੂਹਰ ਦਾ ਲੇਵਾ ਡਾਕਟਰ।
ਓਕੇ ਆ ਬਾਈ।
ਬਾਕੀ ਫੇਸ ਕੁਆਲਿਟੀ ਦੇਖ ਵੱਛੀ ਦੀ। ਬਾਕੀ ਜੇ ਰਹੇ ਹੁਣੀ ਪਈ ਹੈਗੀ ਆ ਬੱਠਲ 'ਚ ਪਈ ਆ।
ਓਕੇ ਬਾਈ।
ਹਾਂ।
ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਹਿਲਾ ਸੂਆ ਵੱਛੀ ਆ, ਦੋ ਦੰਦ।
ਠੀਕ ਆ।
ਜਰਸੀ ਹੈਗੀ, ਇਹਨੂੰ ਅੱਜ ਡਾਕਟਰ ਪੰਜਵਾਂ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਓਕੇ।
ਤੇ ਦੋ ਦੰਦ ਦਾ ਮੂੰਹ, ਵੱਛਾ ਮਗਰ ਆ ਗਿਆ।
ਠੀਕ ਹੈ ਬਾਈ।
ਬਾਕੀ ਡਾਕਟਰ ਕਲਰ ਪ੍ਰਿੰਟ ਦੇਖ ਤੇ ਫੇਸ ਕੁਆਲਿਟੀ।
ਸਹੀ ਗੱਲ ਆ ਬਾਈ।
ਕਿਹੜੀ ਗੱਲ ਡਾਕਟਰ ਕਹਿਤੀ ਮੂੰਹੋਂ ਦੋਂਦੀ ਹੋਊਗੀ।
ਫੇਸ ਫੂਸ ਬੜਾ ਪਿਆਰਾ ਹਨਾ।
ਹੈ ਡਾਕਟਰ ਗਿੱਲੀਆਂ ਵਹਿੜਾਂ ਮਾੜੀਆਂ ਮੋਟੀਆਂ, ਉਹ ਸੁੱਕ ਗਈਆਂ ਵਹਿੜਾਂ ਦੇ ਹੋਰ ਹੀ ਕੋ ਲੱਗਣ ਲੱਗ ਜਾਣਾ ਹੈਗਾ।
ਸਹੀ ਗੱਲ ਆ ਬਾਈ। ਕੱਦ ਵਿੱਡ ਥਣ ਇੱਕ ਨੰਬਰ, ਲੇਵਾ ਦੇਖੋ ਫਿੱਟ ਫਿੱਟ।
ਬਾਕੀ ਡਾਕਟਰ ਲੇਵੇ ਚੌੜਾਈ ਚੜੂਈ ਦੇਖ ਵੱਛੀ ਦੀ,
ਕਿਆ ਬਾਤ ਆ ਹਨਾ, ਬੜਾ ਕਮਾਲ ਦਾ ਲੇਵਾ, ਥਣ ਹੀ ਬੜਾ ਚੰਗਾ ਯਾਰ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਤੋਰ ਬੱਚੀ।
ਖੋਲੀ ਬਈ, ਤੋਰ ਕੇ ਦਿਖਾ ਦੇ।
ਬਾਕੀ ਡਾਕਟਰ ਤੁਰਦੀ ਤਰਦੀ ਦੇਖੀ ਜੱਚਦੀ ਵੱਛੀ। ਬਾਕੀ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ ਦੇਖ ਕਿੰਨੀ ਹੈਗੀ।
ਬਾਕੀ ਜਰਸੀ ਬਰੀਡ ਬਹੁਤ ਘੱਟ ਮਿਲਦੀ ਆ ਕਿ ਨਹੀਂ ਬਾਈ?
ਬਾਕੀ ਲੇਵੇ ਦੀ ਫਿਟਿੰਗ ਦੇਖ ਡਾਕਟਰ ਕਿੰਨੀ ਤਕੜੀ ਆ ਵੱਛੀ ਦੀ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਬਾਕੀ ਦੇਖ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ ਢਾਂਚਾ ਢੂੰਚਾ, ਦੋ ਦੰਦ ਆ ਜੇ ਮੂੰਹੋਂ ਡਾਕਟਰ। ਤੇ ਬਾਕੀ ਫੇਸ ਕੁਆਲਿਟੀ ਦੇਖ ਵੱਛੀ ਦੀ ਕਿੰਨੀ ਹੈਗੀ।
ਠੀਕ ਆ ਬਾਈ। ਫੇਸ ਬੜਾ ਪਿਆਰਾ ਹਨਾ, ਕਿਆ ਬਾਤ ਆ ਬਾਈ, ਚਮਕ ਫੁੱਲ ਫੁੱਲ ਬਰੀਡ ਉੱਤੋਂ ਪੱਧਰ, ਥਣ ਥੁਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ।
ਇੱਕ ਗੇੜਾ ਹੋਰ ਲਵਾ ਦੇ।
ਚਵਾਈ ਕਿਵੇਂ ਆ ਭਰਾ?
ਚਵਾਈ ਡਾਕਟਰ ਇੱਕ ਨੰਬਰ ਹੈਗੀ। ਤੇ ਬਾਕੀ ਡਾਕਟਰ ਮੰਨ ਕੇ ਲੇਵਾ ਚੌੜਾ ਚਾੜਾ ਕਿ ਪਹਿਲਣ ਬੱਚਾ ਕੋਈ ਔਲ ਨੀ ਗੀ।
ਠੀਕ ਆ।
ਤੇ ਬੱਚਾ ਛੱਡ ਤੇ ਨਿਆਣਾ ਪਾ ਕੇ ਬਹਿ ਜਾ, ਪੈਰ ਵੀ ਨੀ ਪੱਟਣਾ ਵੱਛੀ ਨੇ।
ਓਕੇ ਬਾਈ। ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦੇ।
ਬਾਕੀ ਡਾਕਟਰ ਦੇਖ ਲੈ ਪਹਿਲਣ ਵੱਛੀ, ਅਗਲਾ ਕਹਿੰਦਾ ਔਲ ਮੰਨਦੀ ਆ, ਨਿਆਣਾ ਨਹੀਂ ਪਾਉਂਦੀ ਹੋਣੀ। ਲੈ ਨਿਆਣਾ ਪਾਉਣ ਸਾਰ ਉਤਰੇ, ਬੱਚਾ ਬੰਨ੍ਹ ਦੇ।
ਉਤਰੇ। ਬਾਕੀ ਥਣ ਥੁਣ ਬਾਹਲਾ ਚੰਗਾ ਲੱਗਿਆ ਕਿ ਨਹੀਂ ਗਰਮ ਵਾਲੀ ਦਾ?
ਬਾਕੀ ਥਣ ਥੁਣ ਦੇ ਕੀ ਡਾਕਟਰ, ਬਾਕੀ ਚਵਾਈ ਚੈੱਕ ਕਰਾਈ ਤੂੰ ਹੁਣ।
ਚੋਣ ਚੈੱਕ ਕਰੋ ਲੈ, ਕਿਆ ਬਾਤ ਆ, ਮੋਟਾ ਮੋਟਾ ਚੋਣ ਆ ਹਨਾ, ਜਿਵੇਂ ਮਰਜ਼ੀ।
ਦੱਸ ਦੇ ਡਾਕਟਰ ਚਵਾਈ ਦਾ। ਬਾਕੀ ਮਗਰਲੇ ਥਣਾਂ ਚੈੱਕ ਕਰਾ ਦੇ ਲੈ।
ਬਾਹਲਾ ਚੰਗਾ ਚੋਣ ਆ ਹਨਾ।
ਬਾਕੀ ਮਗਰਲੇ ਥਣਾਂ ਚਵਾਈ ਦੇ ਡਾਕਟਰ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ। ਚਵਾਈ ਚੰਗੀ।
ਬਾਕੀ ਦੇ ਡਾਕਟਰ ਚਵਾਈ।
ਬਾਕੀ ਥਣ ਥੁਣ ਦੇਖ ਡਾਕਟਰ ਕਿੰਨਾ ਹੈਗਾ, ਧਾਰਾਂ ਮਾਰੀਆਂ ਦੁੱਧ ਦੇਖੀ।
ਥਣ ਥੁਣ ਬਾਹਲਾ ਚੰਗਾ ਹਨਾ। ਮੁੱਠੀ ਵਾਲਾ ਥਣ, ਫੇਸ ਫੂਸ ਬੜਾ ਪਿਆਰਾ।
ਥਣ ਥੁਣ ਦੇ ਡਾਕਟਰ ਇੱਕ ਨੰਬਰ, ਬਾਕੀ ਫੇਸ ਕੁਆਲਿਟੀ ਦੇਖ ਡਾਕਟਰ ਵੱਛੀ ਨੂੰ ਲੱਗੀ।
ਬਾਕੀ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ। 3 ਨੰਬਰ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਤੜਕੇ ਇਹਨੂੰ ਅੱਜ ਤੀਜਾ ਕੁ ਦਿਨ ਹੈਗਾ।
ਬੱਚਾ ਕੀ ਹੈ ਇਹਦੇ ਮਗਰ?
ਵੱਛੀ ਆ ਡਾਕਟਰ ਮਗਰ, ਤੇ ਸੀਮਨ ਟੇਲ ਵੀ ਸਾਰੀ ਆ ਡਾਕਟਰ ਵੱਛੀ ਦੀ।
ਵੱਛੀ ਬੜੀ ਚੰਗੀ ਹੈ ਨਾ। ਓਕੇ, ਠੀਕ ਹੈ ਬਾਈ।
ਹਾਂ,
ਫੇਸ ਫੂਸ ਬੜਾ ਚੰਗਾ ਬੈਠਦਾ, ਕੱਦ, ਪ੍ਰਿੰਟ, ਥਣ ਥੁਣ। ਚਵਾਈ ਕਿਵੇਂ ਆ ਭਰਾ?
ਅਲੈਕਸਜੈਂਡਰ ਦੀ ਆ ਡਾਕਟਰ ਕਿਹੜੀ ਇਹਦੇ ਮਗਰ ਵੱਛੀ ਹੈਗੀ।
ਓਕੇ।
ਅਲੈਕਸਜੈਂਡਰ ਦਾ ਸੈਕਸਡ ਸੀਮਨ ਲੱਗਿਆ ਹੋਇਆ ਸੀਗਾ, ਕਿਹੜੀ ਦੀ ਵੱਛੀ ਹੈਗੀ।
ਠੀਕ ਆ।
ਬੰਦਾ ਡਾਕਟਰ ਨੇ ਵੀਡੀਓ ਹੀ ਲਈ ਆ, ਵੀਡੀਓ 'ਚ ਬੋਲ ਕੇ ਦੱਸਿਆ ਬੰਦੇ ਨੇ ਸੈਕਸਡ ਸੀਮਨ ਦੇ ਅਲੈਕਸਜੈਂਡਰ ਦੀ। ਬਾਕੀ ਡਾਕਟਰ ਬੱਚੇ ਦੀ ਕੁਆਲਿਟੀ ਦਿਖਾ ਦੇ ਕਿੱਡੀ ਆ ਵੱਛੀ ਦਾ ਕੱਦ ਕੁੱਦ ਦੇ ਡਾਕਟਰ ਫੇਸ ਕੁਆਲਿਟੀ ਤੇ ਢਾਂਚਾ ਦੇ ਡਾਕਟਰ ਵੱਛੀ ਦਾ ਹੁਣੀ ਕਿੰਨਾ ਹੈਗਾ।
ਸਹੀ ਗੱਲ ਆ, ਬਹੁਤ ਚੰਗਾ ਬੱਚਾ ਹਨਾ। ਸਹੀ ਗੱਲ ਆ। ਵੈੜ ਵੀ ਬਹੁਤ ਚੰਗੀ ਹੈ ਯਾਰ ਹਨਾ। ਲੇਵਾ ਲੂਵਾ ਚੈੱਕ ਕਰੋ, ਕਮਾਲ ਦਾ ਪੂਰਾ ਪੰਡ ਵਾਲਾ ਲੇਵਾ, ਥਣ ਥੁਣ ਇੱਕ ਨੰਬਰ ਬਰੀਡ ਫੁੱਲ।
ਬਾਕੀ ਲੇਵਾ ਲੂਆ ਦੇ ਲੱਗਿਆ ਡਾਕਟਰ।
ਕਿਆ ਬਾਤ ਆ ਬਾਈ।
ਬਾਕੀ ਸੀਲ ਠੰਡੀ ਡਾਕਟਰ ਇੰਨੀ ਕਾ ਬੈੜ ਕਿੰਨੀ ਕਹਿ ਦੀ ਅੱਲਾ।
ਠੀਕ ਆ ਬਾਈ,
ਬਾਕੀ ਲੇਵਾ ਲੂਆ ਮਗਰ ਤੋਂ ਚੈੱਕ ਕਰਾਇਆ ਡਾਕਟਰ ਕਿੰਨਾ
ਕਮਾਲ, ਬਹੁਤ ਸੋਹਣਾ ਅਡਰ, ਪੂਰਾ ਪੰਡ ਵਾਲਾ ਲੇਵਾ ਲੈ, ਫਿੱਟ ਫਿੱਟ ਅਡਰ ਆ ਹਨਾ।
ਜਮਾਂ ਡਾਕਟਰ। ਤੇ ਬਾਕੀ ਫੇਸ ਕੁਆਲਿਟੀ ਬੈੜ ਦੀ, ਡੱਬ ਪ੍ਰਿੰਟ ਡਿਜ਼ਾਈਨ ਡਿਜ਼ੂਨ ਬੈੜ ਨੂੰ ਬਹੁਤ ਨਜਾਇਜ਼ ਚੰਗਾ ਲੱਗਿਆ।
ਖੋਲ ਦੇ ਮਾੜੀ ਤੋੜ ਕੇ ਦਿਖਾ ਦੇ। ਹਾਂ, ਸੂਈ ਸਵਾਈ ਬੱਚਾ ਆ ਗਿਆ ਮਗਰ, ਵੱਛੀ, ਵੱਛੀ ਬਹੁਤ ਚੰਗੀ ਆ।
ਬਾਕੀ ਫੇਸ ਕੁਆਲਿਟੀ ਦੇਖ ਡਾਕਟਰ।
ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਵੱਛੀ ਦਾ ਡਾਕਟਰ ਬੰਦੇ ਨੂੰ ਸਾਰੀ ਸੀਮਨ ਟੇਲ ਵਾਲਾ ਕਿੱਥੋਂ ਮਰਜ਼ੀ ਪਤਾ ਕਰ ਲੇ, ਵੱਛੀ ਕਿਹੜਾ ਸੀਮਨ ਦੀ ਕਹਿਤੀ ਉਹਦੀ ਹੋਊਗੀ।
ਓਕੇ,
ਆਪਣੇ ਕੋਲ ਬੰਦਾ ਬੋਲ ਦਾ ਪ੍ਰੂਫ ਵੀ ਹੈਗਾ ਗਾ।
ਠੀਕ ਹੈ ਬਾਈ।
ਹਾਂ, ਮੋਲ ਡਾਕਟਰ ਜਮਾ ਜਾਇਜ਼ ਹੋਊਗਾ ਬੈੜ ਸਾਨ।
ਤੇ ਮੁੱਲ ਵੀਰੇ ਜਾਇਜ਼ ਹੋ? ਓਕੇ ਬਾਈ।
ਦੋ ਡਾਕਟਰ ਦੂਜੇ ਸੂਏ 24 ਕਿਲੋ ਦਿੱਤਾ ਇਹਨੇ ਤੇ ਤੀਜਾ ਸੂਆ ਸੂਈ ਰੀਜਨਲ, ਤੇ ਆਪਾਂ ਨੀ ਕਹਿਣਾ ਪਹਿਲਾ ਦੂਜਾ ਕੀ, ਕਿਵੇਂ ਮਾਲਕਾਂ ਨੇ ਕਿਹਾ ਆਪਾਂ ਸਾਰਾ ਕੁਝ ਉਵੇਂ ਦੱਸਤਾ।
ਠੀਕ ਹੈ ਬਾਈ।
ਤੜਕੇ ਬੈੜ ਆਈ ਗਈ। ਬਾਕੀ ਡਾਕਟਰ ਇਹ ਕੱਖ ਪੱਠਾ ਖਾ ਲਿਆ ਬੈੜ ਨੇ, ਕੋਕ ਕੱਖ ਚੱਕ ਲਈ ਹੋਰ ਹੀ ਕੋ ਬਣ ਜਾਣਾ। ਬਾਕੀ ਬੌਲੇ 'ਚ ਬੈੜ ਆ ਡਾਕਟਰ ਜਮਾ ਹਜੇ।
ਕਿਆ ਤੋਰਾ ਤੂਰਾ ਇੱਕ ਨੰਬਰ ਆ ਹਨਾ ਬਾਈ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਬਾਕੀ ਡਾਕਟਰ ਦੇਖੀ ਉਧਰਲੇ ਖੜਾਈ ਆ ਭਾਵੇਂ ਆਈਂ ਬੈਠਾ ਰਹਿ ਥੱਲੇ।
ਸਹੀ ਗੱਲ ਆ ਬਾਈ।
ਤੇ ਬਾਕੀ ਥਣ ਥੁਣ ਇੰਨਾ ਕੁ ਬਿਖਰਮਾ ਲੱਗਿਆ ਹੈਗਾ। ਬਾਕੀ ਚੋਣ ਚਵਾ ਚੈੱਕ ਕਰਾਈ ਡਾਕਟਰ ਇੰਨਾ ਚੰਗਾ ਹੈਗਾ।
ਠੀਕ ਆ।
ਇੱਥੇ ਖੜੀ ਆ ਭਾਵੇਂ ਆਈਂ ਬਹਿ ਜਾ ਥੱਲੇ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ।
ਠੀਕ ਆ ਬਾਈ। ਲੈ ਠੰਡੀ ਤਾਂ ਫੁੱਲ ਆ ਹਨਾ।
ਜਮਾ ਡਾਕਟਰ ਲੈ
ਬਾਹਲੀ ਚੰਗੀ ਚਵਾਈ ਆ ਹਨਾ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਫੁੱਲ ਬਰੀਡ ਆ ਬਈ।
ਬਾਹਲੀ ਲਿਆ ਡਾਕਟਰ
ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ। ਲੈ ਮਗਰਲੇ ਥਣਾਂ ਚੋਂ ਚਵਾਈ ਚੈੱਕ ਕਰੋ, ਬਾਹਲੀ ਚੰਗੀ ਚਵਾਈ ਆ ਹਨਾ।
ਚੁਆਈ ਦੇ ਡਾਕਟਰ ਲੱਗੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ। ਬਾਕੀ ਲੇਵਾ ਲੂਵਾ ਬਹੁਤ ਆ ਯਾਰ।
ਤੇ ਬਾਕੀ ਜਿਹੜਾ ਥਣ ਥੁਣ ਚੈੱਕ ਕਰਾ ਦੇ ਬੈਠ ਦਾ ਨੇੜ ਤੋਂ ਕਿੰਨਾ ਕਿ ਧਾਰਾਂ ਮਾਰਿਆ ਦੇਖ ਲੈ। ਤੇ ਬਾਕੀ ਜਿਹੜਾ ਥਣ ਥੁਣ ਲੇਵਾ ਲੂਵਾ ਡੱਬ ਡਿਜ਼ਾਈਨ ਫੇਸ ਕੁਆਲਿਟੀ ਬਹੁਤ ਨਜਾਇਜ਼ ਚੰਗੀ ਲੱਗੀ ਆ ਬੈੜ ਨੂੰ।
ਸਹੀ ਗੱਲ ਆ ਬਾਈ। ਮੁੱਲ ਜਾਇਜ਼ ਹੋਊ ਨਾ ਬਈ।
ਮੋਲ ਡਾਕਟਰ ਜਮਾ ਜਾਇਜ਼ ਹੋਊਗਾ।
ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।